ਮਨਜੋਬ ਬੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦੇਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਸਮਾਜ ਵਿਰੋਧੀ ਅਨਸਰ ਅਤੇ ਕ੍ਰਿਮੀਨਲ ਐਂਡ ਗੈਂਗਸਟਰ ਦੇ ਖਿਲਾਫ ਲਗਾਤਾਰ ਕਾਰਵਾਈ ਕਰਦੀ ਰਹੀ ਹੈ ਉਸੇ ਮੌਮ ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਡੀ ਯੋਗੇਸ਼ ਕੁਮਾਰ ਐਸਪੀ ਸਿਟੀ ਸਰਫਰਾਜ਼ ਆਲਮ ਡੀਐਸਪੀ ਰਾਜਪੂਰਾ ਵਿਕਰਮ ਬਰਾੜ ਚਾਰਜ ਸਪੈਸ਼ਲ ਸੈਲ ਰਾਜਕੋੜਾ ਇੰਸਪੈਕਟਰ ਹੈ ਰੀਵੋਪਾਰਾ ਇਡੀਟੀਮਾ ਨੇ ਦੋ ਪ੍ਰੋਖਿਆਤ ਜਿਹੜੇ ਗੈਂਗਸਟਰ ਜਿਹੜੇ ਲੋਰੈਂਸ ਬਿਸ਼ਨੋਈ ਤੇ ਗੋਰੀ ਢਿੱਲੋਂ ਜਿਹੜੇ ਯੂਐਸ ਚ ਅਮਰੀਕਾ ਚ ਬੈਠੇ ਗੈਂਗਸਟਰ ਨਾਲ ਲਿੰਕ ਚ ਆ ਗਏ ਤੇ ਉਹਨਾਂ ਦੇ ਇਸ਼ਾਰਿਆਂ ਤੇ ਨਸ਼ਾ ਤਸਕਰੀ ਰੋਤੀ ਅਤੇ ਕੰਟਰੈਕਟ ਟਾਰਗੇਟ ਕਿਲਿੰਗ ਦਾ ਕੰਮ ਕਰਦੇ ਆ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ 32 ਬੋਰ ਦੇ ਤਿੰਨ ਪ੍ਰੋਫੈਸਟੀਕੇਟਿਡ ਇਸ ਤਰ੍ਹਾਂ ਵੀ ਇਹਨਾਂ ਨੂੰ ਬਰਾਮਦ ਕੀਤੇ ਗਏ ਤੇ 15 ਰੌਣ ਬਰਾਮਦ ਕੀਤੇ ਗਏ ਇਹ ਦੋ ਦੋਸ਼ੀ ਹਰਜਿੰਦਰ ਸਿੰਘ ਔਰ ਫਲਾਡੀ ਵਾਸੀ ਬਨੂਰ ਤੇ 22 ਜਿਹੜਾ ਦੂਜਾ ਕ੍ਰਿਮਿਨਲ ਹੈਗਾ ਇਹਨਾਂ ਤੇ ਪਹਿਲਾਂ ਵੀ ਅਸਲਾ ਇੱਕ ਦੇ ਰੋਤੀ ਦੇ ਇਹ ਹੋਰ ਸੰਗੀਨ ਤਰ੍ਹਾਂ ਵਾਂ ਦੇ ਕਈ ਅਪਰਾਧਿਕ ਮਾਮਲੇ ਦਰਜ ਨੇ ਬੀਤੇ ਦੇ ਲਈ ਜਨਵਰੀ ਚ ਜਿਹੜਾ ਮੀਤ ਬਾਉਂਸਰ ਦਾ ਚੰਡੀਗੜ੍ਹ ਚ ਕਤਲ ਹੋਇਆ ਸੀ ਬੜੀ ਬੇਰਹਿਮੀ ਨਾਲ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ ਉਸ ਕਤਲ ਦੀ ਚੰਡੀਗੜ੍ਹ ਦੀ ਵਾਰਦਾਤ 'ਚ ਵੀ ਇਹਨਾਂ ਦੋਨਾਂ ਦੋਸ਼ੀਆਂ ਦਾ ਹੱਥ ਹੈਗਾ ਤੇ ਇਹਨਾਂ ਦੋਨਾਂ ਦੋਸ਼ੀਆਂ ਦੀ ਅਰੈਸਟ ਨਾਲ ਤੇ ਤਿੰਨੇ ਪਿਸਟਲ ਜਿਹੜੇ ਅਸੀਂ ਰਿਕਵਰ ਕੀਤੇ ਇਹਦੇ ਨਾਲ ਜਿਹੜਾ ਇਹਨਾਂ ਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਕੋਈ ਹੋਰ ਇਹਨਾਂ ਨੇ ਅੱਗੇ ਸਨਸਨੀਖੇਸ ਕਤਲ ਦੀ ਵਾਰਦਾਤ ਨੂੰ ਅੰਜਾਮ ਅੰਜਾਮ ਦੇਣਾ ਸੀ ਉਹਨੂੰ ਟਾਲਿਆ ਜਾ ਸਕਿਆ ਤੇ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਗੈਂਗਸਟਰਸ ਤੇ ਕ੍ਰਿਮੀਨਲ ਦੇ ਖਿਲਾਫ ਚਾਕ ਚੋਬੰਦਾ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਆ ਕਿ ਚੋਣ ਜੱਪਤਾ ਵੀ ਲੱਗਿਆ ਹੋਇਆ ਤੇ ਪੋਲਿੰਗ ਵੀ ਨਜ਼ਦੀਕ ਆ ਰਹੀ ਤੇ ਲਗਾਤਾਰ ਹੀ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਪਟ્રોલਿੰਗਾਂ ਕਰਕੇ ਫਲੈਗ ਮਾਰਚ ਕਰਕੇ ਅਚਨਚੇ ਚੈਕਿੰਗਾਂ ਕਰਕੇ ਪਟਿਆਲਾ ਪੁਲਿਸ ਨੇ ਸਰਗਰਮ ਮੁਹਿੰਮ ਜਿਹੜੀ ਆ ਉਹ ਕ੍ਰਿਮੀਨਲਸ ਦੇ ਖਿਲਾਫ ਚਲਾਈ ਹੋਈ ਆ ਤੇ ਇਸੇ ਮੁਹਿੰਮ ਦੀ ਲੜੀ ਚ ਇਸ ਮੋਡਿਊਲ ਨੂੰ ਜਿਹੜਾ ਬਸ ਕੀਤਾ ਗਿਆ ਜਿਹੜਾ ਦੂਜੇ ਮੁਲਕ ਚ ਬੈਠੇ ਗੈਂਗਸਟਰਾਂ ਦੇ ਇਸ਼ਾਰਿਆਂ ਤੇ ਇਹਨਾਂ ਨੇ ਪੱਲਾਂ ਦੀ ਵਾਰਦਾਤਾਂ ਕੀਤੀਆਂ ਤੇ ਅੱਗੇ ਵੀ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸਕਦਾ ਕੀ ਕੰਮ ਕਰਦੇ ਨੇ ਇਹ ਕ੍ਰਿਮੀਨਲ ਨੇ ਜੀ ਕੰਮ ਤਾਂ ਕੋਈ ਨਹੀਂ ਇਹਨਾਂ ਦੇ ਹੀ ਕ੍ਰਾਈਮ ਪੇਸ਼ਾ ਲੋਗ ਨੇ ਪੱਲਾਂ ਵੀ ਇਹਨਾਂ ਤੇ ਕਈ ਵੱਡੇ ਧਰਾਵਾਂ ਦੇ ਮੁਕੱਦਮੇ ਦਰਜ ਆ ਤੇ ਇਹਨਾਂ ਨੇ ਹੁਣ ਵੀ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਨਹੀਂ ਦੇਣਾ ਜੀ ਕਹਿ ਗਦਾ ਹਾਂ ਜੀ ਇਹ ਲਾਰੈਂਸ ਬਿਸ਼ਨੋਈ ਦਾ ਜਿਹੜਾ ਇੱਕ ਖਾਸ ਸਾਥੀ ਆ ਬੂਰੀ ਢਿੱਲੋ ਅਮਰੀਕਾ 'ਚ ਬੈਠਾ ਉਹਦੇ ਨਾਲ ਸੰਬੰਧਿਤ ਗੈਂਸਟਰ ਮੈਂ ਦੋਨੋਂ